Punjab Diary ਦੇ।
ਹੋਰ ਡਿਟੇਲ ਪੁੱਛਗਿੱਛ ਕਰਨ ਤੋਂ ਬਾਅਦ ਇਹ ਵੀ ਪਤਾ ਲੱਗਾ ਵੀ ਜਿਹੜਾ ਇਹਦੇ ਵਿੱਚ ਇੱਕ ਅਮਰੀਕ ਸਿੰਘ ਆ, ਇਹ ਕਬਾੜ ਦੀਆਂ ਗੱਡੀਆਂ ਵੇਚਣ ਦਾ ਧੰਦਾ ਕਰਦਾ ਵਾ ਤੇ ਇਹ ਕਬਾੜ ਦੇ ਵਿੱਚ ਜਿਹੜੀ ਗੱਡੀ ਹੈਗੀ ਆ, ਉਹਨੂੰ ਲਿਆ ਕੇ ਚੋਰੀ ਦੀ ਵਾਰਦਾਤ ਕਰਕੇ ਫਿਰ ਉੱਥੇ ਕਬਾੜ ਦੇ ਡਰੰਪ ਤੇ ਲਾ ਦਿੰਦਾ। ਕੱਲ੍ਹ ਰਾਤ ਨੂੰ ਇੱਕ ਸਕਾਰਪੀਓ ਗੱਡੀ ਦੇ ਪੰਜ ਬੰਦੇ ਜਿਹੜੇ ਆ ਉਹ ਅਰੈਸਟ ਕੀਤੇ ਆ ਸਿਟੀ ਪੁਲਿਸ ਨੇ, ਜਿਹਦੇ ਵਿੱਚ ਹੈਗਾ ਵਿਲੀਅਮ, ਜੋਰਾ ਬਾਬਾ, ਯੁਵਰਾਜ, ਅਰਸ਼ਦੀਪ, ਸ਼ਿਵਮ ਤੇ ਆਕਾਸ਼। ਫਿਰ ਉਹ ਜਿਹੜੇ ਤਿੰਨ ਲੜਕੇ ਹੈਗੇ ਆਕਾਸ਼, ਅਮਰੀਕ ਤੇ ਲਵਪ੍ਰੀਤ, ਉਹਨਾਂ ਨੂੰ ਵੀ ਅਰੈਸਟ ਕੀਤਾ ਗਿਆ। ਜਿਹੜੀਆਂ ਉਸ ਰਾਤ ਬੈਟਰੀਆਂ, ਇਨਵਰਟਰ, LCD, ਹੋਰ ਚੀਜ਼ਾਂ ਜਿਹੜੀਆਂ ਚੋਰੀ ਕੀਤੀਆਂ ਗਈਆਂ ਸੀਗੀਆਂ, ਉਹ ਉਹਨਾਂ ਗੱਡੀਆਂ ਦੇ ਵਿੱਚੋਂ ਹੀ ਬਰਾਮਦ ਕੀਤੀਆਂ ਗਈਆਂ। ਵਿਲੀਅਮ ਹੈਗਾ, ਇਹਦੇ ਤੇ 10 ਮੁਕੱਦਮੇ ਦਰਜ ਆ। ਜੋਰਾ ਬਾਬਾ ਜਿਹੜਾ ਹੈਗਾ, ਇਹਦੇ ਤੇ ਕਰੀਬ 11 ਮੁਕੱਦਮੇ ਦਰਜ ਆ। ਜਿਹੜਾ ਅਮਰੀਕ ਲੁਧਿਆਣੇ ਵਾਲਾ ਹੈਗਾ, ਇਹਦੇ ਤੇ 5 ਮੁਕੱਦਮੇ ਆਲਰੇਡੀ ਦਰਜ ਹੈਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਪਿਛਲੇ ਦਿਨਾਂ ਵਿੱਚ ਹੋਈਆਂ ਚੋਰੀਆਂ ਨੂੰ ਲੈ ਕੇ ਸਰਗਰਮ ਹੋਈ ਪੁਲਿਸ ਨੇ ਆਖਰ ਉਹ ਸਾਰੇ ਚੋਰ ਗ੍ਰਿਫਤਾਰ ਕਰ ਲਏ ਆ ਜਿਹੜੇ ਕਿ Faridkot ਦੇ ਵਿੱਚ ਲਗਾਤਾਰ ਚੋਰੀਆਂ ਕਰ ਰਹੇ ਸੀ। ਤੇ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਾ ਹੈ ਕਿ ਇਹ ਸਿਰਫ Faridkot ਹੀ ਨਹੀਂ ਬਲਕਿ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਵੀ ਚੋਰੀਆਂ ਕਰਦੇ ਸੀ ਤੇ ਹੁਣ ਤੱਕ ਇਹਨਾਂ ਤੇ 26 ਮੁਕੱਦਮੇ ਦਰਜ ਹੋ ਚੁੱਕੇ ਆ। ਇਸ ਸੰਬੰਧੀ ਐਸਪੀ Faridkot ਨੇ ਦੱਸਿਆ ਕਿ ਇਹਨਾਂ ਤੋਂ ਹੁਣ ਤੱਕ ਚੋਰੀ ਕੀਤੇ ਗਏ ਸਮਾਨ ਵਿੱਚੋਂ ਇਨਵਰਟਰ, LCD, AC ਅਤੇ ਹੋਰ ਕਈ ਤਰ੍ਹਾਂ ਦਾ ਸਮਾਨ ਬਰਾਮਦ ਹੋਇਆ ਹੈ। ਇਹ 8 ਜਾਣੇ ਸੀ ਪੁਲਿਸ ਦੇ ਅਨੁਸਾਰ, ਜਿਨ੍ਹਾਂ ਵਿੱਚੋਂ 6 ਫਿਰੋਜ਼ਪੁਰ ਜ਼ਿਲ੍ਹੇ ਨਾਲ ਸੰਬੰਧਿਤ ਸੀ ਤੇ ਇੱਕ ਲੁਧਿਆਣਾ ਜ਼ਿਲ੍ਹੇ ਦੇ ਨਾਲ। ਇਹਨਾਂ ਕੋਲੋਂ ਦੋ ਗੱਡੀਆਂ ਵੀ, ਇੱਕ ਸਕਾਰਪੀਓ ਤੇ ਇੱਕ ਇਨੋਵਾ ਵੀ ਬਰਾਮਦ ਕੀਤੀ ਆ। ਪੁਲਿਸ ਦੇ ਅਨੁਸਾਰ ਇਹਨਾਂ ਵਿੱਚ ਇੱਕ ਅਮਰੀਕ ਸਿੰਘ ਨਾਂ ਦਾ ਕਬਾੜ ਦਾ ਕੰਮ ਕਰਨ ਵਾਲਾ ਵਿਅਕਤੀ, ਜਿਹੜਾ ਗੱਡੀਆਂ ਦੇ ਕਬਾੜ ਦਾ ਕੰਮ ਕਰਦਾ ਸੀ ਤੇ ਉਹ ਚੋਰੀ ਕਰਨ ਲਈ ਕਬਾੜ ਵਿੱਚ ਖਰੀਦੀਆਂ ਗੱਡੀਆਂ ਇਹਨਾਂ ਨੂੰ ਦਿੰਦਾ ਸੀ, ਜਿਹੜਾ ਕਿ ਚੋਰੀ ਕਰਕੇ ਜਾ ਕੇ ਵਾਪਸ ਉਸੇ ਜਗ੍ਹਾ ਤੇ ਹੀ ਫਿਰ ਵਾਪਸ ਲਾ ਦਿੰਦੇ ਸੀ, ਕਿਉਂਕਿ ਇਸੇ ਕਰਕੇ ਹਰ ਵਾਰ ਚੋਰੀ ਕਰਨ ਆਏ ਨਵੀਂ ਗੱਡੀ ਲੈ ਕੇ ਆਉਂਦੇ ਸੀ, ਹਰ ਵਾਰ ਇਹਨਾਂ ਕੋਲ ਗੱਡੀ ਹੋਰ ਹੁੰਦੀ ਸੀ। ਪੁਲਿਸ ਨੇ ਇਹਨਾਂ ਫੜੇ ਗਏ 8 ਚੋਰਾਂ ਦਾ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲੈ ਲਿਆ ਹੈ ਤੇ ਦਾਅਵਾ ਕੀਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰਾ ਸਾਫ਼ ਹੋ ਜਾਵੇਗਾ ਕਿ ਇਹਨਾਂ ਨੇ ਕਿੱਥੇ-ਕਿੱਥੇ Faridkot ਵਿੱਚ ਚੋਰੀਆਂ ਕੀਤੀਆਂ ਤੇ ਬਹੁਤ ਸਾਰੀਆਂ ਚੋਰੀਆਂ ਪੁਲਿਸ ਨੂੰ ਭਰੋਸਾ ਹੈ ਕਿ ਟਰੇਸ ਹੋ ਜਾਣਗੀਆਂ।
ਇਹ ਜਿਹੜੀ ਪਿਛਲੇ ਦਿਨਾਂ ਦੇ ਵਿੱਚ 19-20 ਦੀ ਦਰਮਿਆਨੀ ਰਾਤ ਨੂੰ ਇੱਕ Faridkot ਸ਼ਹਿਰ ਦੇ ਵਿੱਚ ਦੋ ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰੀ ਕੀਤੀ ਗਈ ਸੀ, ਜਿਸ ਦੇ ਸੰਬੰਧ ਵਿੱਚ ਸਿਟੀ Faridkot ਜਿਹੜਾ ਹੈਗਾ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਨ ਤੋਂ ਬਾਅਦ ਸਾਡੇ ਐਸਐਸਪੀ ਸਾਹਿਬ ਵੱਲੋਂ ਜਿਹੜੀ ਹੈਗੀ ਐਸਪੀਡੀ ਤੇ ਡੀਐਸਪੀ Faridkot ਦੇ ਅੰਦਰ ਜਿਹੜੀਆਂ ਟੀਮਾਂ, ਇੰਚਾਰਜ ਸੀਆਈਏ, ਐਸਐਚਓ ਸਿਟੀ ਤੇ ਹੋਰ ਟੀਮਾਂ ਬਣਾ ਕੇ ਜਿਹੜੇ ਮੁਕੱਦਮਾ ਟਰੇਸ ਕਰਨ ਲਈ ਜਿਹੜੀ ਟੈਕਨੀਕਲ ਇਨਪੁਟ ਦੇ ਬਿਹਾਫ 'ਤੇ ਤੇ ਹਿਊਮਨ ਰਿਸੋਰਸ 'ਤੇ ਜਿਹੜੀ ਹੈਗੀ ਆ, ਉਹਦੇ 'ਚ ਕੱਲ੍ਹ ਰਾਤ ਨੂੰ ਇੱਕ ਸਕੋਰਪੀਓ ਗੱਡੀ ਦੇ ਪੰਜ ਬੰਦੇ ਜਿਹੜੇ ਆ ਉਹ ਅਰੈਸਟ ਕੀਤੇ ਆ ਸਿਟੀ ਪੁਲਿਸ ਨੇ, ਜਿਹਦੇ ਵਿੱਚ ਹੈਗਾ ਵਿਲੀਅਮ, ਜੋਰਾ ਬਾਬਾ, ਯੁਵਰਾਜ, ਅਰਸ਼ਦੀਪ, ਸ਼ਿਵਮ ਤੇ ਆਕਾਸ਼। ਇਹਨਾਂ ਨੂੰ ਸਕੋਰਪੀਓ ਗੱਡੀ ਤੋਂ ਜਦੋਂ ਅਰੈਸਟ ਕਰਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਗਈ। ਇਹਨਾਂ ਦੀ ਪੁੱਛਗਿੱਛ ਕਰਨ ਤੋਂ ਬਾਅਦ ਇਹਨਾਂ ਨੇ ਦੱਸਿਆ ਵੀ ਇਹਨਾਂ ਦੇ ਜਿਹੜੇ ਤਿੰਨ ਸਾਥੀ ਜਿਹੜੇ ਫਿਰੋਜ਼ਪੁਰ ਰੋਡ ਤੇ ਇਨੋਵਾ ਗੱਡੀ ਦੇ ਵਿੱਚ ਇਹਨਾਂ ਦੀ ਵੇਟ ਕਰ ਰਹੇ ਆ ਜਿਹੜੇ। ਫਿਰ ਉਹ ਜਿਹੜੇ ਤਿੰਨ ਲੜਕੇ ਹੈਗੇ ਆਕਾਸ਼, ਅਮਰੀਕ ਤੇ ਲਵਪ੍ਰੀਤ, ਉਹਨਾਂ ਨੂੰ ਵੀ ਅਰੈਸਟ ਕੀਤਾ ਗਿਆ। ਜਿਹੜੀਆਂ ਉਸ ਰਾਤ ਬੈਟਰੀਆਂ, ਇਨਵਰਟਰ, LCD, ਹੋਰ ਚੀਜ਼ਾਂ ਜਿਹੜੀਆਂ ਚੋਰੀ ਕੀਤੀਆਂ ਗਈਆਂ ਸੀਗੀਆਂ, ਉਹ ਉਹਨਾਂ ਗੱਡੀਆਂ ਦੇ ਵਿੱਚੋਂ ਹੀ ਬਰਾਮਦ ਕੀਤੀਆਂ ਗਈਆਂ। ਤੇ ਜਿਹੜੀ ਹੈਗੀ ਸਕੋਰਪੀਓ ਗੱਡੀ ਜਿਹੜੀ ਉਹ ਵੀ ਚੋਰੀ ਦੀ ਪਾਈ ਗਈ, ਇਨੋਵਾ ਗੱਡੀ ਵੀ ਜਿਹੜੀ ਹੈਗੀ ਚੋਰੀ ਦੀ ਕੀਤੀ। ਇਹਨਾਂ ਦੀ ਜਿਹੜੀ ਹੋਰ ਡਿਟੇਲ ਪੁੱਛਗਿੱਛ ਕਰਨ ਤੋਂ ਬਾਅਦ ਇਹ ਵੀ ਪਤਾ ਲੱਗਾ ਵੀ ਜਿਹੜਾ ਇਹਦੇ ਵਿੱਚ ਇੱਕ ਅਮਰੀਕ ਸਿੰਘ ਆ, ਇਹ ਕਬਾੜ ਦੀਆਂ ਗੱਡੀਆਂ ਵੇਚਣ ਦਾ ਧੰਦਾ ਕਰਦਾ ਵਾ ਤੇ ਇਹ ਕਬਾੜ ਦੇ ਵਿੱਚ ਜਿਹੜੀ ਗੱਡੀ ਹੈਗੀ ਆ ਉਹਨੂੰ ਲਿਆ ਕੇ ਚੋਰੀ ਦੀ ਵਾਰਦਾਤ ਕਰਕੇ ਫਿਰ ਉੱਥੇ ਕਬਾੜ ਦੇ ਡਰੰਪ 'ਤੇ ਲਾ ਦਿੰਦਾ। ਬਾਕੀ ਅਮਰੀਕ ਜਿਹੜਾ ਹੈਗਾ ਇੱਥੇ ਲੁਧਿਆਣੇ ਦਾ ਰਹਿਣ ਵਾਲਾ ਹੈਗਾ ਵਾ ਜੀ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਸਰ?
ਜਿਹੜਾ ਵਿਲੀਅਮ ਹੈਗਾ ਇਹ ਫਿਰੋਜ਼ਪੁਰ ਦਾ ਵਾ, ਜ਼ੋਰਾ ਬਾਬਾ ਵੀ ਫਿਰੋਜ਼ਪੁਰ ਦਾ ਹੈਗਾ, ਜ਼ਿਆਦਾਤਰ ਫਿਰੋਜ਼ਪੁਰ ਦੇ ਆ। ਯੁਵਰਾਜ, ਅਰਸ਼ਦੀਪ ਫਿਰੋਜ਼ਪੁਰ ਦਾ ਵਾ ਜਿਹੜੇ ਹੈਗੇ ਆ, ਅਮਰੀਕ ਹੀ ਲੁਧਿਆਣੇ ਦਾ ਵਾ, ਬਾਕੀ ਸਾਰੇ ਜਿਹੜੇ ਹੈਗੇ ਫਿਰੋਜ਼ਪੁਰ ਦੇ ਹੈਗੇ।
ਸਰ, Faridkot ਤੋਂ
ਇਹਨਾਂ 'ਤੇ ਜਿਹੜੇ ਹੈਗੇ ਆ ਜਿਹੜੇ ਆਲਰੇਡੀ ਕ੍ਰਿਮੀਨਲ ਜਿਹੜੇ ਹੈਗੇ ਕੇਸ ਵੀ ਦਰਜ ਹੈਗੇ ਚੋਰੀਆਂ ਡਕੈਤੀਆਂ ਦੇ। ਜਿਵੇਂ ਵਿਲੀਅਮ ਹੈਗਾ, ਇਹਦੇ 'ਤੇ 10 ਮੁਕੱਦਮੇ ਦਰਜ ਆ। ਜੋਰਾ ਬਾਬਾ ਜਿਹੜਾ ਹੈਗਾ ਇਹਦੇ 'ਤੇ ਕਰੀਬ 11 ਮੁਕੱਦਮੇ ਦਰਜ ਆ। ਜਿਹੜਾ ਅਮਰੀਕ ਲੁਧਿਆਣੇ ਵਾਲਾ ਹੈਗਾ ਇਹਦੇ 'ਤੇ 5 ਮੁਕੱਦਮੇ ਆਲਰੇਡੀ ਦਰਜ ਹੈਗੇ।
ਸਰ, ਬਰਾਮਦਗੀਆਂ ਕੀ ਕੀ ਹੋਈਆਂ? ਕਿਉਂਕਿ ਉਦੋਂ ਜਦੋਂ ਚੋਰੀ ਹੋਈ ਸੀ ਤਾਂ ਦੁਕਾਨਦਾਰਾਂ ਨੇ ਦੱਸਿਆ ਕਿ ਉਹਨਾਂ ਦਾ ਕੈਸ਼ ਵੀ ਚੋਰੀ ਹੋਇਆ ਸੀ, ਇਸ ਤੋਂ ਇਲਾਵਾ ਕੁਝ ਜਿਹੜੇ ਇਲੈਕਟ੍ਰਿਕ ਉਪਕਰਨ ਸੀ ਉਹ ਚੋਰੀ।
ਹਾਂਜੀ, ਉਸ 'ਚ ਬਰਾਮਦਗੀ ਦੇ ਵਿੱਚ ਜਿਹੜੀ ਹੈਗੀ ਆ ਤਿੰਨ ਇਨਵਰਟਰ ਬੈਟਰੀ ਹੈਗੇ ਜੀ, ਇੱਕ ਇਨਵਰਟਰ ਹੈਗਾ, ਦੋ AC ਸਮੇਤ ਸਟੈਪਲਾਈਜ਼ਰ, ਦੋ LCD, ਇੱਕ ਸਕੋਰਪੀਓ ਗੱਡੀ, ਇੱਕ ਇਨੋਵਾ ਗੱਡੀ ਤੇ ਇਸ ਤੋਂ ਇਲਾਵਾ ਗੱਡੀ ਦੇ ਵਿੱਚ ਜਿਹੜੇ ਹੈਗੇ ਆ ਤੇਜ਼ਧਾਰ ਹਥਿਆਰ ਪਏ ਸੀ, ਜਿਹੜੇ ਉਹ ਅੱਗੇ ਰਣਨੀਤੀ ਲਈ ਤਿਆਰ ਕਰ ਰਹੇ ਸੀ ਵੀ ਅਸੀਂ ਹੋਰ ਕੋਈ ਵਾਰਦਾਤ ਕਰਨੀ ਹੈ।
ਇਹਨਾਂ ਹੋਰ ਵੀ ਕਿਤੇ ਵਾਰਦਾਤਾਂ ਕੀਤੀਆਂ ਸੀ ਇਸ ਤੋਂ ਪਹਿਲਾਂ?
ਆਹ ਦੱਸਿਆ ਹੈਗਾ ਤੁਹਾਨੂੰ ਜੀ ਆਲਰੇਡੀ ਇਹਨਾਂ 'ਤੇ ਕਾਫੀ ਮੁਕੱਦਮੇ ਦਰਜ ਹੈਗੇ ਆ ਆਲਰੇਡੀ।
ਸਾਦਿਕ ਦਾ ਮਾਮਲਾ ਵੀ ਇਹਨਾਂ ਨੇ ਕੀਤਾ ਜੀ, ਉਹ ਸਰ ਵੱਖਰਾ ਹੈ?
ਉਹ ਜੇ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜੀ, ਉਹ ਜੇ ਚੱਲ ਰਹੀ ਸਾਡੀ, ਜਿੰਨਾ ਕਲੀਅਰ ਨਹੀਂ ਹੋਇਆ।
ਸਰ, ਕਰੀਬ ਇੱਕ ਡੇਢ ਮਹੀਨਾ ਪਹਿਲਾਂ Faridkot ਵਿੱਚ ਲਗਾਤਾਰ ਚੋਰੀਆਂ ਹੋਈਆਂ ਸੀ, ਦੋ ਰਾਤਾਂ ਲਗਾਤਾਰ ਚੋਰੀਆਂ ਹੋਈਆਂ ਸੀ। ਕੀ ਉਸ ਮਾਮਲੇ ਵਿੱਚ ਇਹਨਾਂ ਦੀ ਕੋਈ ਇਨਵੋਲਵਮੈਂਟ ਹੈ? ਕਿਉਂਕਿ ਲਗਭਗ ਇਸੇ ਪੈਟਰਨ ਤੇ ਉਹ ਚੋਰੀਆਂ ਹੋਈਆਂ।
ਦੇਖੋ, ਜਿਹੜੀ ਹੁਣ ਤੱਕ ਦੀ ਜਿਹੜੀ ਸਾਡੀ Faridkot ਪੁਲਿਸ ਦੀ ਜਿਹੜੀਆਂ ਵੱਖ ਵੱਖ ਟੀਮਾਂ ਬਣਾਈਆਂ, ਇਹਨਾਂ ਨੇ ਬੜੀ ਮਿਹਨਤ ਦੇ ਨਾਲ, ਬੜੀ ਮੁਸਤੈਦੀ ਦੇ ਨਾਲ ਜਿਹੜੇ 8 ਬੰਦੇ ਜਿਹੜੇ ਹੈਗੇ ਆ, ਇਹ ਗ੍ਰਿਫਤਾਰ ਕੀਤੇ ਹੈਗੇ। ਗ੍ਰਿਫਤਾਰ ਕਰਨ ਤੋਂ ਬਾਅਦ ਹੁਣ ਜਿਹੜੀ ਇਮੀਡੀਏਟ ਜਿੰਨੀ ਕਿ ਚੀਜ਼ ਪੁੱਛਗਿੱਛ ਦੀ ਆਈ, ਉਹ ਤੁਹਾਨੂੰ ਦੱਸੀ ਗਈ ਆ। ਬਾਕੀ ਸਾਡੀ ਸਾਰੀਆਂ ਟੀਮਾਂ ਜਿਹੜੀਆਂ ਇੰਸਪੈਕਟਰ ਸੀਆਈਏ ਤੇ ਐਸਐਚਓ ਸਿਟੀ ਆ, ਉਹ ਕਰ ਰਹੇ ਹੈਗੇ ਆ। ਜਿਵੇਂ ਜਿਵੇਂ ਅੱਗੇ ਅਪਡੇਟਸ ਆਉਂਦੀ ਆ, ਉਵੇਂ ਮੈਂ ਤੁਹਾਨੂੰ ਦੱਸ ਹੋਰ ਡਿਟੇਲ।